ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਮਾਲਵਾ ਫਾਰਮ ਇਨਫੋਰਮੇਸ਼ਨ ਚੈਨਲ ਤੇ। ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਅਜਿਹੇ ਹੁੰਦੇ ਆ ਜਿਨ੍ਹਾਂ ਦੀ ਪਨੀਰੀ ਭਾਵੇਂ ਉਹ 1509 ਆ ਜਾਂ 1847 ਆ ਜਾਂ 1692 ਆ ਜਾਂ PR 126 ਆ, ਖਾਸ ਕਰਕੇ ਉਹ ਪਨੀਰੀ ਆ ਜਿਹੜੀ ਉਹ ਪਕਾ ਵੱਲ ਨੂੰ ਚਲੀ ਜਾਂਦੀ ਆ। ਕਹਿਣ ਦਾ ਭਾਵ ਉਹਨਾਂ ਕੋਲ ਜਾਂ ਤਾਂ ਮੌਕੇ 'ਤੇ ਲੇਬਰ ਨਹੀਂ ਉਪਲਬਧ ਮਿਲਦੀ ਜਾਂ ਖੇਤ ਨਹੀਂ ਤਿਆਰ ਹੁੰਦੇ, ਕਿਉਂਕਿ ਮੱਕੀ, ਮੂੰਗੀ ਅਜਿਹੀਆਂ ਫਸਲਾਂ ਦੇ ਥੱਲੋਂ ਵਾਹਣ ਖਾਲੀ ਹੋਣਾ ਹੁੰਦਾ, ਜਾਂ ਕਦੇ ਨਾ ਕਦੇ ਮੌਸਮ ਆ ਜਿਹੜਾ ਉਹ ਤਿਆਰੀ ਦੇ ਵਿੱਚ ਰੁਕਾਵਟ ਬਣਦਾ। ਤਾਂ ਪੱਕੀ ਪਨੀਰੀ ਲੱਗ ਗਈ, ਨਸਾਰਾ ਲੈਣ ਵੱਲ ਜਾ ਰਹੀ ਹੈ, ਜਿਹੜੀ ਵਿਚਾਲੋਂ ਇੱਕ ਤੀਲ ਨਸਾਰਾ ਲੈਂਦੀ ਹੈ, ਤਾਂ ਉਹਦਾ ਕੀ ਹੱਲ ਹੋ ਸਕਦਾ? ਜਿਹੜਾ ਆਪਾਂ ਨੂੰ ਝਾੜ ਆ ਜਿਹੜਾ, ਜਿਵੇਂ ਕਿ ਦੂਸਰੀ PR 126 ਆ ਜਿਹੜੀ 34 ਤੋਂ 38 ਕੁਇੰਟਲ ਤੱਕ ਝਾੜ ਆਮ ਦੇ ਜਾਂਦੀਆਂ ਨੇ, ਤਾਂ ਇੰਨਾ ਕੁ ਝਾੜ ਜਿਹੜਾ ਆਪਾਂ ਨੂੰ ਆ ਜੇ ਤਾਂ ਆਪਾਂ ਉਹਦੇ 'ਤੇ ਕੀ ਕਰ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਵੀਡੀਓ ਦੇ ਵਿੱਚ। ਕਿਸਾਨ ਭਰਾਵੋ, ਨਵੇਂ ਚੈਨਲ 'ਤੇ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਲਾਇਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਕਿਉਂਕਿ ਤੁਹਾਡੇ ਸ਼ੇਅਰ ਅਤੇ ਲਾਇਕ ਕਰਨ ਦੇ ਨਾਲ ਵੀਡੀਓ ਹੋਰ ਕਿਸਾਨਾਂ ਤੱਕ ਪਹੁੰਚ ਜਾਂਦੀ ਹੈ ਅਤੇ ਲਾਇਕ ਕਰਨ ਨਾਲ ਸਾਡਾ ਹੌਸਲਾ ਵੱਧਦਾ। ਹੁਣ ਗੱਲ ਕਰਦੇ ਹਾਂ ਕਿਸਾਨ ਭਰਾਵੋ ਉਸ ਪਨੀਰੀ ਦੀ, ਕਿਉਂਕਿ ਜਿੰਨੇ ਆਪਣੇ ਨਾਲ ਕਿਸਾਨ ਭਰਾ ਜੁੜੇ ਨੇ, ਲਗਭਗ ਆਪਾਂ ਕਹਿ ਲਈਏ ਕਿ ਉਹਨਾਂ ਦੇ ਵਿੱਚੋਂ 100 ਦੇ ਵਿੱਚੋਂ 10% ਕਿਸਾਨਾਂ ਦੇ ਨਾਲ ਇਹ ਚੀਜ਼ ਵਾਪਰਦੀ ਆ, ਹਰ ਸਾਲ ਹੀ ਵਾਪਰਦੀ ਆ। ਆਪਾਂ ਪਿਛਲੇ ਸਾਲ ਵੀ ਵੀਡੀਓ ਪਾਈ ਸੀ ਇਸ ਵਿਸ਼ੇ ਦੇ ਉੱਤੇ। ਤਾਂ ਹੁਣ ਹੁੰਦਾ ਕੀ ਹੈਗਾ ਕਿਸਾਨ ਭਰਾਵੋ, ਇੱਕ ਤੀਲ ਆ ਜਿਹੜੀ ਸਿੰਗਲ ਤੀਲ ਜਾਂ ਸਿੰਗਲ ਸਾਖ ਆ ਜਿਹੜੀ ਮੇਨ, ਉਹ ਕਈ ਵਾਰੀ ਨਸਾਰੇ ਵੱਲ ਨੂੰ ਚਲੀ ਜਾਂਦੀ ਆ ਹਫ਼ਤੇ 10 ਦਿਨਾਂ ਬਾਅਦ ਹੀ। ਤਾਂ ਬਹੁਤ ਸਾਰੇ ਵੀਰ ਇੱਥੇ ਘਬਰਾ ਜਾਂਦੇ ਨੇ ਕਿ ਹੁਣ ਕੀ ਕਰੀਏ, ਇਹ ਤਾਂ ਝਾੜ ਨਹੀਂ ਦੇ ਕੇ ਜਾਣਾ ਇਹਨੇ ਆਪਣੀ PR 126 ਜਾਂ ਹੋਰ ਕੋਈ ਵੀ ਵੈਰਾਈਟੀ ਆ ਜਿਹੜੀ ਬਾਸਮਤੀ ਦੀ ਥੋੜ੍ਹੇ ਟਾਈਮ ਵਾਲੀ। ਤਾਂ ਉੱਥੇ ਕਰਨਾ ਕੀ ਹੈ ਕਿਸਾਨ ਭਰਾਵੋ, PR 126 ਵਾਸਤੇ ਸਪੈਸ਼ਲ ਵੀਡੀਓ ਆਪਾਂ ਕਹਿ ਸਕਦੇ ਹਾਂ, ਅੱਗੇ ਬਾਸਮਤੀ ਦੀ ਵੀ ਗੱਲ ਕਰਦੇ ਹਾਂ। PR 126 ਦੇ ਵਿੱਚ ਭਾਵੇਂ ਇਹ ਤੁਹਾਨੂੰ ਗੱਲ ਸੁਣਨ ਨੂੰ ਓਪਰੀ ਲੱਗ ਸਕਦੀ ਹੈ, ਗਲਤ ਲੱਗ ਸਕਦੀ ਹੈ, ਪਰ ਇੱਥੇ ਕਰਨਾ ਕੀ ਹੈਗਾ, ਤੁਸੀਂ PR 126 ਦੇ ਵਿੱਚ ਜੇਕਰ ਤੁਸੀਂ 3 ਗੱਟੇ ਯੂਰੀਆ ਦੇ ਦਿੰਦੇ ਹੋ ਤਾਂ ਘੱਟੋ ਘੱਟ 4 ਗੱਟੇ ਤੁਹਾਨੂੰ ਪਾਉਣੇ ਪੈਣਗੇ। ਗੱਟਾ ਨਹੀਂ ਦੇਣਾ ਇੱਕ ਵਾਰੀ ਦੇ ਵਿੱਚ, 30-35 ਕੁ ਕਿੱਲੋ ਯੂਰੀਆ ਦੇਣੀ ਆ ਵੱਧ ਤੋਂ ਵੱਧ। ਪਰ ਦੇਣੀ ਕਿਵੇਂ ਆ? 6-6 ਦਿਨਾਂ 'ਤੇ, ਹਫ਼ਤੇ ਹਫ਼ਤੇ ਤੋਂ। ਕਹਿਣ ਦਾ ਭਾਵ ਤੁਸੀਂ ਇੱਕ ਮਹੀਨੇ 'ਚ ਪੂਰੀ ਕਰਨੀ ਆ, ਉਹਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਵੰਡ ਸਕਦੇ ਹੋ, 25 ਕਿੱਲੋ 'ਤੇ ਵੰਡੋ ਭਾਵੇਂ 35 'ਤੇ ਵੰਡੋ। ਕਹਿਣ ਦਾ ਭਾਵ ਜੇਕਰ 3 ਗੱਟੇ ਦਿੰਦੇ ਹੋ ਤਾਂ 4 ਗੱਟੇ ਪਾਉਣੇ ਪੈਣਗੇ। ਜੇਕਰ 2.5 ਦੇ ਰਹੇ ਸੀ ਗੱਟੇ ਖੇਤ ਨੂੰ, ਆਪਣਾ ਖੇਤ ਲੱਗੇ ਹੁੰਦੇ, ਆਪਾਂ ਨੂੰ ਪਤਾ ਹੁੰਦਾ ਕਿ ਇੰਨਾ ਕੁ ਅਸੀਂ ਯੂਰੀਆ ਦੇ ਰਹੇ ਹਾਂਗੇ ਹਰ ਸਾਲ ਅਤੇ ਸਾਡਾ ਝੋਨਾ ਵਧੀਆ ਨਿਕਲਿਆ ਹੁੰਦਾ, ਤਾਂ 2.5 ਗੱਟਿਆਂ ਦੀ ਜਗ੍ਹਾ 'ਤੇ ਤੁਸੀਂ 3.5 ਗੱਟਿਆਂ 'ਤੇ ਜਾ ਸਕਦੇ ਹੋ। ਤੁਹਾਡਾ ਖਰਚਾ 300 ਦੇ ਲਾਗੇ ਬੰਨੇ, 250-300 ਰੁਪਏ ਦੇ ਲਾਗੇ ਬੰਨੇ ਵੱਧ ਆ ਸਕਦਾ, ਪਰ ਜਿਹੜਾ ਝਾੜ ਦੇ ਉੱਤੇ 1% ਵੀ ਫਰਕ ਨਹੀਂ ਪੈਣਾ। ਇਹ ਹੋਊਗਾ ਕੀ, ਫਟਾਰ ਆ ਜਿਹੜੀ ਓਨੀ ਕਰ ਜਾਣੀ ਆ ਜਿੰਨੀ ਆਮ ਝੋਨੇ ਕਰਦੇ ਆ ਕੱਚੀ ਪਨੀਰੀ, ਪਰ ਜਿਹੜੀ ਉਹ ਤੀਲ ਆ ਉਹਨੇ ਥੋੜ੍ਹੇ ਦਿਨਾਂ ਬਾਅਦ ਉੱਥੇ ਹੀ ਨਿੱਸਰ ਕੇ ਜੇ ਖੜ੍ਹ ਜਾਣਾ ਗਾ, ਉਹਨੇ ਸੁੱਕ ਜਾਣਾ। ਉਹਦਾ ਕੋਈ ਵੀ ਉਹ ਮੈਟਰ ਨਹੀਂ ਕਰਦਾ, ਹੋਂਦ ਉਹਦੀ ਜਾਂ ਅਣਹੋਂਦ, ਉਹਦਾ ਹੋਣਾ ਜਾਂ ਨਾ ਹੋਣਾ ਕੋਈ ਮਾਇਨੇ ਨਹੀਂ ਰੱਖਦਾ। ਤਾਂ ਉਸ ਚੀਜ਼ ਨੂੰ ਸੀਰੀਅਸ ਨਹੀਂ ਲੈਣਾ ਤੁਸੀਂ, ਆਪਣੀ ਇਸ ਤਰੀਕੇ ਦੀ ਉਹਦੀ ਸੇਵਾ ਸੰਭਾਲ ਕਰ ਲੈਣੀ ਆ। ਖਾਸ ਕਰਕੇ ਕਿਸਾਨ ਭਰਾਵੋ, ਯੂਰੀਆ ਵੱਧ ਦੇਣੀ ਆ। ਬਹੁਤ ਸਾਰਾ ਤੁਸੀਂ ਮਾਰਕੀਟ ਦੇ ਵਿੱਚ ਜਾਓਗੇ, ਜਿਹੜਾ ਬਾਜ਼ਾਰ ਆ ਤੁਹਾਨੂੰ ਉਹ ਕਾਫੀ ਸਾਰੇ ਪ੍ਰੋਡਕਟ ਚੁਕਾ ਸਕਦਾ। ਉੱਥੇ ਤੁਸੀਂ ਆਪ ਦੇਖਣਾ ਕਿ ਅਸੀਂ ਕਰਨਾ ਕੀ ਹੈ। ਇਹੀ ਹਾਲਾਤ ਬਾਸਮਤੀ ਦੇ ਵਿੱਚ ਹੋ ਸਕਦਾ, ਪਰ ਬਾਸਮਤੀ ਦੇ ਵਿੱਚ ਗੱਟਾ ਯੂਰੀਆ ਦਾ, ਕਹਿਣ ਦਾ ਭਾਵ 45 ਕਿਲੋ ਯੂਰੀਆ ਵੱਧ ਨਹੀਂ ਦੇਣੀ, ਅੱਧਾ ਗੱਟਾ ਵਧਾ ਸਕਦੇ ਹੋ। ਜੇਕਰ ਤੁਸੀਂ ਦੋ ਗੱਟੇ ਦਿੰਦੇ ਹੋ ਤਾਂ ਢਾਈ ਦੇਣੇ ਆ, ਅਤੇ ਜੇਕਰ ਡੇਢ ਗੱਟਾ ਦਿੰਦੇ ਹੋ ਤਾਂ ਦੋ ਗੱਟੇ ਦੇਣੇ ਆ। ਕਹਿਣ ਦਾ ਭਾਵ 20 ਤੋਂ 25 ਕਿਲੋ ਯੂਰੀਆ ਉਸ ਦੇ ਵਿੱਚ ਵੀ ਵਧਾ ਸਕਦੇ ਹੋ। ਪਰ ਇੱਕ ਗੱਲ ਹੋਰ ਆ, ਜਿੱਥੇ ਕਿਤੇ ਇਹ ਪ੍ਰੈਕਟਿਸ ਕੀਤੀ ਹੋਈ ਕਿਸਾਨ ਭਰਾ, ਖਾਸ ਕਰਕੇ PR 126 ਵਾਲੇ ਕਿਸਾਨ ਭਰਾ, ਤਾਂ ਪਹਿਲਾਂ ਹੀ ਆਪਣਾ ਜਿਹੜਾ, ਕਿਉਂਕਿ ਜਦੋਂ ਤੁਸੀਂ ਐਕਸਟਰਾ ਡੋਜ਼ ਦਿੱਤੀ ਹੋਈ ਤਾਂ ਗਠੋਲੀ ਰੋਗ ਆਉਣ ਦਾ ਚਾਂਸ 90% ਵੱਧ ਜਾਂਦੇ ਆ। ਤਾਂ ਪਹਿਲਾਂ ਹੀ ਕੋਪਰ ਵਗੈਰਾ ਜਾਂ ਹੋਰ ਜਿਹੜੇ ਵੀ ਛਿੜਕਾਅ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਰਹਾਂਗੇ, ਉਹ ਜ਼ਰੂਰੀ ਨੇ ਕਰਨੇ, ਕਿਉਂਕਿ ਨਸਾਰੇ ਤੋਂ ਪਹਿਲਾਂ ਪਹਿਲਾਂ ਗੋਭ ਬਣਨ ਦੇ ਸਮੇਂ 'ਤੇ ਉਹ ਛਿੜਕਾਅ ਕਰਨੇ ਹੁੰਦੇ, ਉਹਨਾਂ ਦਾ ਧਿਆਨ ਰੱਖ ਲਿਓ ਕਿਸਾਨ ਭਰਾਵੋ, ਤੁਹਾਡੇ ਝੋਨੇ ਦੇ ਵਿੱਚ ਝਾੜ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਤੁਹਾਨੂੰ ਘਾਟਾ ਦੇਖਣ ਨੂੰ ਨਹੀਂ ਮਿਲੂਗਾ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।